ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠ ਕਰਕੇ ਆਪ ਸੰਗਤਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਔਰ ਇਸ ਵਕਤ ਪਾਵਨ ਬਾਣੀ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਕਰਨੀ ਹੈ। ਸੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਬਖਸ਼ਿਸ਼ ਕੀਤੀ ਹੋਈ ਸਤਿਗੁਰਾਂ ਦੀ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕਰਕੇ ਨੀਂਦਾਂ ਨੂੰ ਤਿਆਗਦੇ ਹੋਏ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪਹੁੰਚੇ ਹੋ। ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹਿ ਹਮਾਰੀ। ਵਾਹਿਗੁਰੂ ਜੀ ਦੇ ਘਰ ਦੇ ਵਿੱਚ ਸਾਰੀਆਂ ਚਿੰਤਾਵਾਂ ਜਿਹੜੀਆਂ ਉਹ ਖਤਮ ਹੋ ਜਾਂਦੀਆਂ, ਸਾਰੇ ਤਰ੍ਹਾਂ ਦੇ ਦੁੱਖ ਕਲੇਸ਼ ਕੱਟੇ ਜਾਂਦੇ ਐ, ਸਤਿਗੁਰਾਂ ਦੀ ਕਿਰਪਾ ਵਰਤ ਜਾਂਦੀ ਹੈ, ਰਹਿਮਤਾਂ ਹੋ ਜਾਂਦੀਆਂ।
ਕਮਾਈ ਦੇ ਵਿੱਚ ਕਿਰਪਾ ਦਾ ਹੱਥ ਸਤਿਗੁਰਾਂ ਦਾ ਪੈ ਜਾਂਦਾ ਹੈ, ਬਰਕਤਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਅਸੀਂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦਾ ਆਸਰਾ ਤੱਕਦੇ, ਜਿਵੇਂ ਕਿ ਧੰਨ ਧੰਨ ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਸੇਵਾ ਦੇ ਪੁੰਜ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਬਿਰਾਜਮਾਨ ਹੈ। ਸੋ ਗੁਰੂ ਪਿਆਰਿਓ, ਉਸ ਟਾਈਮ ਤੇ ਪੱਟੀ ਦੇ ਰਹਿਣ ਵਾਲਾ ਤਿੰਨ ਲੱਖੀ ਚੌਧਰੀ, ਉਹਨੂੰ ਤਿੰਨ ਲੱਖੀ ਚੌਧਰੀ ਕਹਿ ਕੇ ਜੋ ਮੰਨਿਆ ਜਾਂਦਾ ਸੀ, ਕਿਉਂਕਿ ਉਹਨਾਂ ਸਮਾਂ ਦੇ ਵਿੱਚ ਉਸ ਤਿੰਨ ਲੱਖੀ ਜਿਹੜਾ ਚੌਧਰੀ ਸੀ ਉਹਦੇ ਕੋਲ 3 ਲੱਖ ਦੀ ਜਾਇਦਾਦ ਸੀ। ਹੁਣ ਉਹਨਾਂ ਵੇਲਿਆਂ ਦੇ ਵਿੱਚ 3 ਲੱਖ ਬਹੁਤ ਸੀ। ਤਾਂ ਪਾਲਕੀ ਦੇ ਵਿੱਚ ਬੈਠ ਕਰਕੇ ਉਹ ਕਿਤੇ ਵੀ ਜਾਂਦਾ ਤੇ ਉਹਦੇ ਅਹਿਲਕਾਰ ਵਗੈਰਾ ਉਹਨੂੰ ਲੈ ਕੇ ਜਾਂਦੇ, ਪਾਲਕੀ ਦੇ ਵਿੱਚ ਬੈਠ ਕੇ ਜਾਂਦਾ ਸੀ। ਤਾਂ ਹੁਣ ਤਿੰਨ ਲੱਖੀ ਚੌਧਰੀ ਹੈ ਜਿਹੜਾ, ਉਹ ਬਿਮਾਰ ਪੈ ਗਿਆ। ਬਿਮਾਰ ਪਿਆ ਹੋਇਆ ਅਨੇਕਾਂ ਹਕੀਮਾਂ ਦੇ ਕੋਲ ਗਿਆ, ਵੈਦਾਂ ਦੇ ਕੋਲ ਗਿਆ, ਕਿਤੋਂ ਵੀ ਆਰਾਮ ਨਹੀਂ ਆਇਆ। ਤਾਂ ਫਿਰ ਜਦੋਂ ਨਾ ਆਰਾਮ ਆਇਆ ਤਿੰਨ ਲੱਖੀ ਚੌਧਰੀ ਨੂੰ ਗੁਰੂ ਪਿਆਰਿਓ, ਫਿਰ ਧੰਨ ਗੁਰੂ ਪੰਚਮ ਪਾਤਸ਼ਾਹ ਜੀ ਦਾ ਆਸਰਾ ਤੱਕਿਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਤਿੰਨ ਲੱਖੀ ਚੌਧਰੀ ਨੇ ਆਸਰਾ ਤੱਕਿਆ।
ਕੋ ਸਤਿਗੁਰਾਂ ਦਾ ਬਚਨ ਹੈ, ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ। ਜਦੋਂ ਆਪਣੇ ਹੱਥ ਖੜੇ ਹੋ ਜਾਂਦੇ ਹੈ ਤਾਂ ਉਦੋਂ ਗੁਰੂ ਪਿਆਰਿਓ ਫਿਰ ਆਪਾਂ ਸਾਰੇ ਦੁਆਰੇ ਛੱਡ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਦੁਆਰਾ ਮੱਲਦੇ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਅੱਗੇ ਆ ਕੇ ਫਿਰ ਅਰਜ਼ੋਈ ਕਰਦੇ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ, ਕੋਈ ਭੁੱਲ ਹੋਈ ਤਾਂ ਉਹਨੂੰ ਬਖਸ਼ ਦੇਵੋ, ਮੇਰੇ ਕਾਰਜ ਆ ਜਿਹੜੇ ਉਹ ਰੁਕੇ ਹੋ ਉਹਨਾਂ ਨੂੰ ਸਵਾਰੋ। ਆਪਣੀ ਕੋਸ਼ਿਸ਼ ਮੈਂ ਬਹੁਤ ਲਾਈ ਹੈ ਪਰ ਉਹ ਚੱਲੀ ਨਹੀਂ, ਕਿਉਂਕਿ ਜਿੰਨੇ ਵੀ ਕਾਰਜ ਆ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਹੀ ਹੈ। ਪਰ ਉਹਨਾਂ ਕਾਰਜਾਂ ਨੂੰ ਆਪਾਂ ਆਪ ਆਪਣੇ ਸਿਰ ਲੈ ਲੈਂਦੇ ਵੀ ਮੈਂ ਆਪ ਸਵਾਰ ਲੂੰਗਾ। ਜਿਹੜਾ ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਾਰਜ ਨੂੰ ਸਵਾਰਨਾ ਹੈ ਤੇ ਗੁਰੂ ਪਿਆਰਿਓ ਆਪਾਂ ਕਿੱਥੋਂ ਸਵਾਰ ਲਵਾਂਗੇ? ਉਹ ਤਾਂ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਹੀ ਸਵਾਰਨਗੇ ਨਾ। ਇਸ ਕਰਕੇ ਗੁਰੂ ਪਿਆਰਿਓ ਫਿਰ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਉੱਪਰ ਛੱਡ ਦੇਈਦਾ ਭਰੋਸਾ ਕਰਕੇ ਵੀ ਸੱਚੇ ਪਾਤਸ਼ਾਹ ਤੂੰ ਹੀ ਹੈ ਸਭ ਕੁਛ ਕਰਨ ਵਾਲਾ ਤੇ ਮੇਰੇ ਵੱਸ ਦਾ ਰੋਗ ਨਹੀਂ ਹੈ। ਬਾਹੇ ਗਏ ਕੀ ਲਾਜ ਅਸ, ਫਿਰ ਪਾਤਸ਼ਾਹ ਸਾਡੀ ਲਾਜ ਰੱਖਦਾ ਹੈ। ਗੋਬਿੰਦ ਦਾਸ ਤੁਹਾਰ। ਤਿੰਨ ਲੱਖੀ ਚੌਧਰੀ ਆ ਜਿਹੜਾ, ਜਦੋਂ ਉਹਦੇ ਹੱਥ ਖੜੇ ਹੋ ਗਏ, ਬਹੁਤ ਪਾਸੇ ਭੱਜਿਆ, ਕਿਤੋਂ ਆਰਾਮ ਨਹੀਂ ਆਇਆ। ਫਿਰ ਧੰਨ ਗੁਰੂ ਪੰਚਮ ਪਾਤਸ਼ਾਹ ਜੀ ਦੇ ਕੋਲ ਆਇਆ, ਆਖਿਆ ਕਿ ਪਾਤਸ਼ਾਹ ਕਿਰਪਾ ਕਰੋ। ਜਦੋਂ ਪਹੁੰਚਿਆ ਆ ਕੇ ਦਰਸ਼ਨ ਦਿਦਾਰੇ ਕੀਤੇ, ਸਤਿਗੁਰਾਂ ਨੂੰ ਦੋ ਬੇਨਤੀਆਂ ਕੀਤੀਆਂ ਤਿੰਨ ਲੱਖੀ ਚੌਧਰੀ ਨੇ। ਤਿੰਨ ਲੱਖੀ ਚੌਧਰੀ ਨੇ ਦੋ ਬੇਨਤੀਆਂ ਕੀਤੀਆਂ ਕਿ ਸੱਚੇ ਪਾਤਸ਼ਾਹ, ਇੱਕ ਤਾਂ ਤੁਸੀਂ ਕਿਰਪਾ ਕਰ ਦੇਵੋ, ਮੇਰਾ ਸਰੀਰ ਦਾ ਜਿਹੜਾ ਦੁੱਖ ਹੈ ਉਹ ਕਿਤੋਂ ਆਰਾਮ ਨਹੀਂ ਆਇਆ ਤੇ ਕਿਰਪਾ ਕਰਕੇ ਇਹਨੂੰ ਕੱਟਣਾ ਕਰੋ। ਤੁਹਾਡੇ ਦਰ ਤੇ ਕੋਈ ਵੀ ਸਵਾਲੀ ਬਣ ਕੇ ਆ ਜਾਵੇ, ਤੁਹਾਡੇ ਦਰ ਤੇ ਕੋਈ ਨਿਮਾਣਾ ਬਣ ਕੇ ਆ ਜਾਵੇ ਤਾਂ ਉਹਦੇ ਤੁਸੀਂ ਦੁੱਖ ਕੱਟ ਦਿੰਦੇ ਹੋ। ਤੇ ਪਾਤਸ਼ਾਹ ਜੀ ਕਹਿੰਦੇ ਫਿਰ ਚੌਧਰੀ ਫਿਰ ਦੂਜਾ ਵਚਨ ਕਿਹੜਾ ਹੈਗਾ?
ਮਹਾਰਾਜ, ਦੂਸਰੀ ਬੇਨਤੀ ਇਹ ਹੈ, ਬਚਨ ਨਹੀਂ ਹੈ, ਕਿ ਮੈਨੂੰ ਸਿੱਖੀ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਧੰਨ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਤਿੰਨ ਲੱਖੀ ਚੌਧਰੀ, ਗੱਲ ਇਹ ਹੈ, ਪੱਟੀ ਦਾ ਤੂੰ ਚੌਧਰੀ ਆਂਗਾ, ਵੱਡਾ ਬੰਦਾ ਤੂੰ, ਮਾਇਆ ਤੇਰੇ ਕੋਲੇ ਬਹੁਤ ਹੈ, ਜਾਇਦਾਦ ਤੇਰੇ ਕੋਲੇ ਬਹੁਤ ਹੈ, ਔਰ ਸਾਰੇ ਲੋਕ ਆ ਜਿਹੜੇ ਨੇੜੇ ਤੇੜੇ ਦੇ, ਉਹ ਤੇਰੇ ਕਹਿਣੇ ਦੇ ਵਿੱਚ ਚੱਲਦੇ ਆ, ਤੇ ਤੂੰ ਆਪਣੇ ਚੌਧਰ ਸਾਰੇ ਪਾਸੇ ਚਲਾ ਰਹੇ ਆ। ਜੇ ਤੂੰ ਸਾਡੀ ਗੱਲ ਮੰਨੇ, ਤੂੰ ਆਪਣੇ ਚੌਧਰ ਆਪਣੇ ਪੱਲੇ ਰੱਖ, ਉਹ ਵਧੀਆ ਗੱਲ ਰਵੇਗੀ। ਸਿੱਖੀ ਹੈ ਨਾ ਜਿਹੜੀ, ਉਹ ਕਮਾਉਣੀ ਬਹੁਤ ਔਖੀ ਹੈ, ਤੈਥੋਂ ਸਿੱਖੀ ਕਮਾਈ ਨਹੀਂ ਜਾਣੀ। ਕਿਉਂ? ਜਿਹੜੀ ਸਿੱਖੀ ਦੀ ਲਾਈਨ ਹੈ, ਇਹ ਇੱਕ ਨਿਮਾਣੇ ਬਣ ਕੇ ਰਹਿਣਾ ਪੈਂਦਾ ਹੈ। ਜਿਹੜਾ ਗੁਰੂ ਦਾ ਸਿੱਖ ਹੈ ਨਾ, ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਜਿਹਨੇ ਮੱਤ ਧਾਰਨ ਕੀਤੀ ਆ, ਉੱਥੇ ਮਨ ਨੀਵਾਂ ਰੱਖਣਾ ਪੈਂਦਾ, ਮੱਤ ਉੱਚੀ ਰੱਖਣੀ ਪੈਂਦੀ ਹੈ, ਨਿਮਾਣਾ ਬਣ ਕੇ ਰਹਿਣਾ ਪੈਂਦਾ, ਨਿਮਰਤਾ ਦੇ ਵਿੱਚ ਰਹਿਣਾ ਪੈਂਦਾ। ਫਿਰ ਭਾਈ ਉੱਥੇ ਚੌਧਰ ਨਹੀਂ ਚੱਲਦੀ, ਉੱਥੇ ਚੌਧਰੀ ਨਹੀਂ ਕਹਾਇਆ ਜਾਣਾ ਤੇਥੋਂ, ਫਿਰ ਔਖਾ ਹੋ ਜਾਊਗਾ। ਕਿਉਂ? ਨਿਮਾਣੇ ਬਣ ਕੇ ਹੀ ਅਕਾਲ ਪੁਰਖ ਦੇ ਘਰ ਦੀ ਜਿਹੜੀ ਸੇਵਾ ਜੀ ਉਹ ਕੀਤੀ ਜਾਂਦੀ ਹੈ। ਚੌਧਰੀ ਬਣ ਕੇ ਤੇ ਵੱਡੇ ਬਣ ਕੇ ਤਾਂ ਕੀਤੀ ਨਹੀਂ ਜਾਂਦੀ। ਤੂੰ ਫਿਰ ਨੀਵਾਂ ਨਹੀਂ ਹੋਣਾ ਤੇ ਸਿੱਖੀ ਤੇਥੋਂ ਕਮਾਈ ਨਹੀਂ ਜਾਣੀ। ਆਖਦਾ, ਕਹਿੰਦਾ, ਨਹੀਂ ਮਹਾਰਾਜ, ਐਸੀ ਗੱਲ ਨਹੀਂ ਕੋਈ ਹੈ, ਤੁਸੀਂ ਕਿਰਪਾ ਕਰੋ, ਮੇਰੀਆਂ ਬੇਨਤੀਆਂ ਨੂੰ ਪ੍ਰਵਾਨ ਕਰੋ, ਤੁਸੀਂ ਮੇਰੇ ਦੁੱਖ ਨੂੰ ਕੱਟੋ ਤੇ ਮੈਨੂੰ ਸਿੱਖੀ ਦੀ ਦਾਤ ਬਖਸ਼ੋ। ਜਦੋਂ ਬਹੁਤਾ ਜ਼ੋਰ ਪਾ ਕੇ ਕਿਹਾ ਨਾ ਤਿੰਨ ਲੱਖੀ ਚੌਧਰੀ ਨੇ ਧੰਨ ਗੁਰੂ ਪੰਚਮ ਪਾਤਸ਼ਾਹ ਜੀ, ਤਾਂ ਧੰਨ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਚੰਗਾ ਭਾਈ ਤਿੰਨ ਲੱਖੀ ਚੌਧਰੀ, ਪਰ ਗੱਲ ਇਹ ਹੈ, ਸਿੱਖੀ ਦੀ ਦਾਤ ਵੀ ਤੈਨੂੰ ਬਖਸ਼ਾਂਗੇ।